ਸਾਧ ਸੰਗਤ, ਯਾਦ ਰੱਖਿਓ, ਮਨੁੱਖ ਅਹੰਕਾਰ ਦੇ ਵਿੱਚ ਬਹੁਤ ਵੱਡਾ ਹੈ, ਹਾਥੀ ਵਿਕਾਰ ਦੇ ਵਿੱਚ ਬਹੁਤ ਵੱਡਾ ਹੈ। ਮਨੁੱਖ ਦੇ ਅੰਦਰ ਅਹੰਕਾਰ ਮਾਰਨਾ ਬਹੁਤ ਔਖਾ ਹੈ, ਹਾਥੀ ਦੇ ਵਿੱਚੋਂ ਵਿਕਾਰ ਮਾਰਨਾ ਬਹੁਤ ਔਖਾ ਹੈ। ਰੱਬੀ ਬਾਣੀ ਨੇ ਇਹ ਜ਼ਿਕਰ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਜਿਵੇਂ ਇੱਕ ਹਾਥੀ ਜਦੋਂ ਕੋਈ ਉਹਨੂੰ ਆਪਣੇ ਕਾਬੂ ਵਿੱਚ ਕਰਦਾ ਹੈ ਨਾ, ਤੇ ਹਾਥੀ ਨੂੰ ਫੜਨ ਵਾਲੇ ਜਿਹੜੇ ਸ਼ਿਕਾਰੀ ਲੋਕ ਹੈ ਉਹ ਕੀ ਕਰਦੇ ਨੇ, ਉਹਨਾਂ ਨੇ ਮਿੱਟੀ ਦੇ ਵਿੱਚ ਇੱਕ ਟੋਹਾ ਪੁੱਟਣਾ, ਖੱਡਾ ਪੁੱਟਣਾ, ਖੱਡੇ ਨੂੰ ਪੁੱਟ ਕੇ ਤੇ ਉਹਦੇ ਉੱਪਰ ਇੱਕ ਕੱਚੀ ਛੱਤ ਬਣਾ ਦਿੰਦੇ ਆ। ਕੱਚੀ ਛੱਤ ਬਣਾ ਕੇ ਫਿਰ ਉਹਨਾਂ ਨੇ ਇੱਕ ਕਾਗਜ਼ ਦਾ ਹਥਣੀ ਦਾ ਬੁੱਤ ਬਣਾ ਕੇ ਉਹ ਖੜਾ ਕਰ ਦੇਣਾ, ਤੇ ਜਿਹੜਾ ਹਾਥੀ ਹੈ ਜਦੋਂ ਉਸ ਤਸਵੀਰ ਨੂੰ, ਜਦੋਂ ਉਸ ਬੁੱਤ ਨੂੰ ਦੇਖਦਾ ਦੌੜਿਆ ਹੋਇਆ ਆਂਦਾ ਹੈ, ਵਜ਼ਨ ਦੇ ਕਾਰਨ ਜਦੋਂ ਹੀ ਆ ਕੇ ਉੱਥੇ ਖੜਾ ਹੁੰਦਾ ਹੈ ਤੇ ਉਹ ਛੱਤ ਕੱਚੀ ਟੁੱਟ ਜਾਂਦੀ ਹੈ, ਹਾਥੀ ਖੱਡੇ ਦੇ ਵਿੱਚ ਗਿਰ ਜਾਂਦਾ ਹੈ। ਫਿਰ ਉਸ ਵਕਤ ਜਿਹੜੇ ਹਾਥੀ ਨੂੰ ਫੜਨ ਵਾਲੇ ਆ ਉਹ ਉਹਨੂੰ ਫਿਰ ਖਾਣਾ ਨਹੀਂ ਦਿੰਦੇ, ਖਾਣ ਵਾਸਤੇ ਕੁਝ ਨਹੀਂ ਦਿੰਦੇ। ਜਦੋਂ ਇੱਕ ਦਿਨ ਗਿਆ, ਦੂਆ ਦਿਨ ਗਿਆ, ਤੀਆ ਦਿਨ ਗਿਆ, ਹਾਥੀ ਪਹਿਲਾਂ ਬੜੀਆਂ ਚੰਘਿਆੜਾਂ ਮਾਰਦਾ, ਬੜੀਆਂ ਆਵਾਜ਼ਾਂ ਮਾਰਦਾ, ਬੜੇ ਯਤਨ ਕਰਦਾ ਹੈ ਵੀ ਟੋਹੇ ਵਿੱਚੋਂ ਨਿਕਲਾਂ ਮੈਂ। ਅਖੀਰਕਾਰ ਜਦੋਂ ਉਹਦੀ ਤਾਕਤ ਕੰਮ ਕਰਨਾ ਛੱਡ ਦਿੰਦੀ ਹੈ, ਉਹਦੇ ਅੱਖਾਂ ਦੇ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਹੈ, ਉਸ ਵਕਤ ਉਹੀ ਸ਼ਿਕਾਰੀ ਆ ਕੇ ਫਿਰ ਉਹਨੂੰ ਥੋੜਾ ਜਿਹਾ ਖਾਣਾ ਦੇ ਕੇ ਆਪਣੇ ਵੱਸ ਵਿੱਚ ਕਰ ਲੈਂਦਾ ਹੈ। ਜਿਹੜਾ ਹਾਥੀ ਐਡਾ ਵੱਡਾ ਹੋਵੇ, ਜਿਹਦੀ ਕਾਇਆ ਬਹੁਤ ਵਿਸ਼ਾਲ ਹੈ, ਜਿਹੜਾ ਹਾਥੀ ਸਾਧ ਸੰਗਤ ਆਪਣੀ ਤਾਕਤ ਦੇ ਨਾਲ ਵੱਡੇ ਵੱਡੇ ਦਰਖਤਾਂ ਨੂੰ ਪੁੱਟ ਦਿੰਦਾ ਹੋਵੇ, ਜਿਹੜਾ ਹਾਥੀ ਆਪਣੀ ਤਾਕਤ ਦੇ ਨਾਲ ਕਿੰਨਾ ਕੁਝ ਕਰਨ ਦੇ ਵਿੱਚ ਸਮਰੱਥ ਹੈ, ਉਹੀ ਹਾਥੀ ਅਖੀਰਕਾਰ ਇੱਕ ਵਿਕਾਰ ਦੇ ਕਾਰਨ, ਇੱਕ ਸਾਧ ਸੰਗਤ ਵਿਸ਼ੇ ਦੇ ਕਾਰਨ ਉਹੀ ਹਾਥੀ ਫਿਰ ਮਨੁੱਖ ਦੇ ਅਧੀਨ ਹੋ ਕੇ ਚੱਲਦਾ ਹੈ। ਮਨੁੱਖ ਫਿਰ ਉਸੇ ਹਾਥੀ ਦੇ ਸਿਰ ਦੇ ਉੱਪਰ ਬੈਠਦਾ ਹੈ। ਜਿਵੇਂ ਜਿਵੇਂ ਹਾਥੀ ਤੁਰਦਾ ਹੈ ਤੇ ਉਸੇ ਤਰ੍ਹਾਂ ਹਾਥੀ ਦੇ ਸਿਰ ਦੇ ਵਿੱਚ ਮਨੁੱਖ ਦੀਆਂ ਲੱਤਾਂ ਵੱਜਦੀਆਂ ਨੇ, ਤੇ ਇੱਕ ਛੋਟਾ ਜਿਹਾ ਉਹਦੇ ਹੱਥ ਵਿੱਚ ਕੁੰਡਾ ਹੁੰਦਾ ਹੈ। ਜਦੋਂ ਉਹ ਕੁੰਡੇ ਦੀ ਸੱਟ ਹਾਥੀ ਦੇ ਸਿਰ ਦੇ ਵਿੱਚ ਮਾਰਦਾ ਹੈ ਤੇ ਇੱਕ ਛੋਟਾ ਜਿਹਾ ਕੁੰਡਾ ਹੀ ਹਾਥੀ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ। ਕਾਰਨ ਕੀ ਸੀ? ਇੱਕ ਕਾਮ ਦੇ ਕਾਰਨ ਐਡਾ ਵੱਡਾ ਹਾਥੀ ਵੀ ਸਾਧ ਸੰਗਤ ਉਹ ਇੱਕ ਗਿਰਫਤ ਦੇ ਵਿੱਚ ਆ ਗਿਆ, ਸਦਾ ਵਾਸਤੇ ਗੁਲਾਮ ਬਣ ਕੇ ਰਹਿ ਗਿਆ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਗੱਲ ਕੀਤੀ ਹੈ ਕਿ ਅੰਦਰ ਤੇਰੇ ਖਿਆਲ ਉੱਠਿਆ।